ਆ ਜਿਹੜੇ ਟੂਰਨਾਮੈਂਟ ਦੀਆਂ ਟਾਈਆਂ ਨੇ ਮੇਰੇ ਪੰਜਾਬੀ ਵੀਰੋ, ਇੱਕ ਹਫ਼ਤਾ ਪਹਿਲਾਂ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਪੈ ਗਈਆਂ ਸੀਗੀਆਂ। ਇਹ ਟੂਰਨਾਮੈਂਟ ਕਮੇਟੀ ਵਧਾਈ ਦੀ ਹੱਕਦਾਰ ਹੈ। ਆ ਸਾਡਾ ਵੀਰ ਜਿਹੜਾ ਕਬੱਡੀ ਨੂੰ ਸਮਰਪਿਤ, ਇਹ ਇਕੱਲਾ ਸਮਰਪਿਤ ਨਹੀਂ, ਇਹਦਾ ਸਾਰਾ ਪਰਿਵਾਰ ਜਿਹੜਾ ਹੈ ਕਬੱਡੀ ਨੂੰ ਸਮਰਪਿਤ ਹੈ। ਲੈ ਵੀ ਕਾਕਿਆ, ਤੂੰ ਪੰਜਾਬ ਦੇ ਵਿੱਚੋਂ ਨੰਬਰ ਲੈ ਗਿਆ। ਇੱਕ ਵਾਰੀ ਸ਼ੇਖ ਦੌਲਤ ਵਾਲਿਓ ਆਪੋ ਆਪਣੇ ਨਾਂ ਤੇ ਤਾੜੀਆਂ ਜ਼ੋਰਦਾਰ ਮਾਰ ਦਿਓ। ਕਹਿੰਦੇ ਵੀ ਜੰਗਲ ਦੇ ਵਿੱਚ ਅੱਗ ਲੱਗੀ ਹੋਈ ਸੀ ਤੇ ਮੇਰੇ ਵੀਰੋ ਇੱਕ ਚਿੜੀ ਆ ਜਿਹੜੀ ਉਹ ਚੁੰਝ ਭਰਦੀ ਸੀ ਪਾਣੀ ਦੀ ਤੇ ਉਹ ਅੱਗ ਤੇ ਪਾ ਆਉਂਦੀ ਸੀਗੀ। ਕਿਸੇ ਨੇ ਆਖਿਆ ਵੀ ਤੇਰੀ ਚੁੰਝ ਨਾਲ ਕੀ ਬਣਨਾ? ਉਹ ਕਹਿੰਦੀ ਮੇਰੀ ਚੁੰਝ ਨਾਲ ਬਣਨਾ ਤੇ ਕੁਝ ਨਹੀਂ, ਪਰ ਜਿਸ ਦਿਨ ਇਤਿਹਾਸ ਲਿਖਿਆ ਜਾਊਗਾ ਵੀ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਜਿਹੜਾ ਮੇਰਾ ਨਾਂ ਆਉਣਾ ਹੈ। ਅੱਜ ਪੰਜਾਬ ਭਰ ਦੇ ਵਿੱਚ ਜਿਹੜੀ ਕਬੱਡੀ ਹੈ ਮੇਰੇ ਵੀਰੋ, ਉਹ ਇਨਡਿਸਪਲਿਨ ਹੋ ਚੁੱਕੀ ਹੈ ਔਰ ਜਦੋਂ ਕਿਤੇ ਇਤਿਹਾਸ ਜਿਹੜਾ ਲਿਖਿਆ ਜਾਊਗਾ ਤੇ ਸ਼ੇਖ ਦੌਲਤ ਪਿੰਡ ਦਾ ਜਿਹੜਾ ਨਾਂ ਹੈ ਉਹ ਸੁਨਹਿਰੀ ਅੱਖਰਾਂ ਦੇ ਵਿੱਚ ਮੇਰੇ ਵੀਰੋ ਲਿਖਿਆ ਜਾਣਾ ਹੈ। ਇਸ ਗੱਲ ਦੀ ਮੈਂ ਅੱਜ ਰੂਹ ਖੁਸ਼ ਕਰਤੀ ਕਾਕਿਆ ਸਾਰੇ ਪ੍ਰਬੰਧਕਾਂ ਨੇ, ਤੇ ਮੈਂ ਪਲੇਅਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ। ਇੱਕ ਗੱਲ ਪਲੇਅਰਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਇੱਕ ਵਾਰੀ ਠੰਡੇ ਦਿਮਾਗ ਨਾਲ ਬੈਠ ਕੇ ਸੋਚ ਕੇ ਵੇਖਿਓ, ਅੱਜ ਆਪਾਂ ਟਾਈਮ ਸਿਰ ਆ ਗਏ ਆਂ, ਆਪਣਾ ਕੁਝ ਘਟਿਆ ਤੇ ਨਹੀਂ ਨਾ? ਅੱਜ ਸਾਰੇ ਬੰਦੇ ਟਾਈਮ ਨਾਲ ਆ ਗਏ ਐ। ਗਰਾਊਂਡ ਦੇ ਵਿੱਚ ਤੀਜਾ ਮੈਚ ਚੱਲ ਰਿਹਾ ਹੈ, ਮਾਲਵੇ ਦਾ ਜਗਰਾਉਂ ਏਰੀਆ ਹੋਵੇ, ਅਜੇ ਦੋ ਵੱਜ ਕੇ ਜਿਵੇਂ ਪੂਰੇ ਪੰਤਾਲੀ ਮਿੰਟ ਵੀ ਨਹੀਂ ਹੋਏ ਤੇ ਤੀਜਾ ਮੈਚ ਜਿਹੜਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਖੇਡਿਆ ਜਾ ਰਿਹਾ ਹੈ। ਇਹ ਵੱਡੀ ਗੱਲ ਹੈ। ਇਸ ਤਰ੍ਹਾਂ ਦੇ ਐਫਰਟ, ਇਸ ਤਰ੍ਹਾਂ ਦੇ ਸਟੈਂਡ ਸਾਨੂੰ ਪ੍ਰਬੰਧਕ ਕਮੇਟੀਆਂ ਨੂੰ ਵੀ ਲੈਣੇ ਪੈਣੇ ਆ ਤੇ ਪਲੇਅਰਾਂ ਨੂੰ ਵੀ ਸਹਿਯੋਗ ਕਰਨਾ ਪੈਣਾ ਹੈ। ਜਿੰਦਾਬਾਦ ਕਬੱਡੀ, ਕਿ ਵਸਦੇ ਰਹਿਣ ਪੰਜਾਬੀ, ਵਸਦੀ ਰਹੇ ਕਬੱਡੀ, ਵਸਦੇ ਰਹਿਣ ਪੰਜਾਬੀ, ਵਸਦੀ ਰਹੇ ਕਬੱਡੀ।